ਦਾ ਰੱਬ ਕਿਸੇ ਵੀ ਮਾਪਿਆਂ ਦੇ ਨਾਲ ਨਾ ਕਰੇ। ਜਵਾਨ ਪੁੱਤ ਪਹਿਲਾਂ ਦੁਬਈ ਸੀਗਾ, ਫਿਰ ਦੁਬਈ ਤੋਂ ਅਗਲੇ ਮੁਲਕ ਵਧਣ ਦੀ ਚਾਹ ਨੇ Georgia ਲੈ ਗਿਆ। ਪਰ Georgia ਕੁਝ ਦਿਨ ਪਹਿਲਾਂ ਹੋਏ ਹੋਟਲ ਧਮਾਕੇ ਦੇ ਵਿੱਚ, ਜਿੱਥੇ ਕਿ ਬਾਰਾਂ ਲੋਕ ਮਰੇ ਗਏ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਜਿਹੜੇ ਸੀਗੇ ਉਹ ਇੰਡੀਅਨ ਸੀਗੇ। ਔਰ ਬਹੁਤ ਦੁੱਖ ਵਾਲੀ ਗੱਲ ਹੈ ਕਿ ਇਹਨਾਂ ਦੀ ਮੌਤ ਜਿਹੜੀ ਆ ਬਹੁਤ ਦਰਦਨਾਕ ਮੌਤ ਹੈ। ਦਰਅਸਲ Georgia ਦੇ ਵਿੱਚ ਬਹੁਤ ਜ਼ਿਆਦਾ ਹੱਦ ਤੋਂ ਵੱਧ ਠੰਡ ਪੈਂਦੀ ਆ ਔਰ ਪਿਛਲੇ ਦਿਨੀ ਤੂਫਾਨ ਆਇਆ ਹੋਇਆ, ਜਿਸ ਕਰਕੇ ਇਹ ਪੂਰੇ Georgia ਦੇ ਵਿੱਚ ਬਿਜਲੀ ਠੱਪ ਹੋ ਗਈ। Georgia ਦੀ ਰਾਜਧਾਨੀ ਤਬਲੀਸੀ ਦੇ ਵਿੱਚ ਇਹ ਬੜਾ ਜਾਣਿਆ ਜਾਂਦਾ ਮੰਨਿਆ ਪਰਮੰਨਿਆ ਰੈਸਟੋਰੈਂਟ ਸੀ, ਜਿਹਦੇ ਵਿੱਚ ਬੜੇ ਪੰਜਾਬੀ ਕੰਮ ਕਰਦੇ ਸੀਗੇ। ਉੱਥੇ ਹੀ ਇਹ ਮੁੰਡਾ ਵੀ ਕੰਮ ਕਰਦਾ ਸੀ ਜਿਹਦਾ ਨਾਂ ਗਗਨ ਸੀਗਾ। ਹਲੇ ਤਿੰਨ ਕੁ ਮਹੀਨੇ ਪਹਿਲਾਂ ਇਹ ਉੱਥੇ ਗਿਆ ਸੀਗਾ, ਪਹਿਲਾਂ ਦੁਬਈ ਸੀਗਾ, ਪਰ ਅਚਾਨਕ ਲਾਈਟ ਜਗ੍ਹਾ ਜਾਣ ਦੇ ਕਾਰਨ ਇਹਨਾਂ ਨੇ ਜਨਰੇਟਰ ਲਾਇਆ, ਸਾਰੇ ਕਮਰੇ ਬੰਦ ਕੀਤੇ, ਉਹ ਧੂੰਆਂ ਜਿਹੜਾ ਅੰਦਰ ਜਾਂਦਾ ਰਿਹਾ, ਜਿਸ ਕਰਕੇ ਇਹ ਬਾਰਾਂ ਦੇ ਬਾਰਾਂ ਜਿਹੜੇ ਅੰਦਰ ਸੀਗੇ ਲੋਕ ਇਹ ਖੱਪ ਗਏ। ਔਰ ਜਿਹਦੇ ਵਿੱਚ ਪੰਜਾਬ ਦੀ ਇੱਕ ਜੋੜੀ ਵੀ ਸੀ, ਨਵ ਵਿਆਹੀ ਜੋੜੀ ਸੀਗੀ, ਉਹਨਾਂ ਦੀ ਵੀ ਬੜੀ ਦਰਦਨਾਕ ਮੌਤ ਹੋਈ ਹੈ। ਮਾਪਿਆਂ ਦੇ ਹਾਲ ਨਹੀਂ ਦੇਖ ਹੁੰਦੇ। ਇਹ ਮਾਪੇ ਜਿਹੜੇ ਨੇ ਬਾਹਰ ਬੈਠੇ ਨੇ, ਘਰ ਦੇ ਜਿਹੜੇ ਨੇ ਲੈਂਟਰ ਪਾਉਣਾ ਆ, ਕਹਿੰਦੇ ਜੀ ਕਹਿੰਦਾ ਸੀ ਲੈਂਟਰ ਪਾ ਕੇ ਦੇਣਾ ਆ, ਪਰ ਉਹਨਾਂ ਨੂੰ ਕੀ ਪਤਾ ਸੀਗਾ ਵੀ ਫੋਨ ਨਹੀਂ, ਉਹਦੀ ਸਗੋਂ ਲਾਸ਼ ਜਿਹੜੀ ਆ ਉਹਦੇ ਲਈ ਵੀ ਤਰਲੇ ਕੱਢਣੇ ਪੈਣੇ ਆ। ਬਹੁਤ ਔਖਾ ਆ। ਗਗਨਦੀਪ ਦੀ ਮਾਤਾ ਜਿਹੜਾ ਆ ਉਹ ਕਹਿੰਦੇ ਵੀ ਦਸ ਸੱਤ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਸੀਗੀ ਔਰ ਆਪਦੇ ਭਰਾ ਦੇ ਨਾਲ ਰਹਿਣ ਸੀ, ਦਾਦਾ ਵੀ ਸੀ ਗਗਨ ਦਾ, ਪਰ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਕਹਿਰ ਟੁੱਟ ਗਿਆ, ਕਿਉਂਕਿ ਗਰੀਬ ਤੇ ਉਤੋਂ ਕਮਾਊ ਜਿਹੜਾ ਸਾਧਨ ਹੈ, ਕਮਾਊ ਪੁੱਤ ਹੈ, ਉਹਦੀ ਇੰਨੀ ਦਰਦਨਾਕ ਮੌਤ ਹੈ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਹੈ ਗਗਨਦੀਪ ਦੇ ਡੈਡੀ ਦੇ ਨਾਲ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਉਹਦੇ ਜੀ ਸਾਨੂੰ ਕਿਸੇ ਦੀ ਵੀ I D ਤੋਂ ਕਿਸੇ ਤੋਂ ਫੋਨ ਆਇਆ ਸੀਗਾ ਜੀ ਦੋ ਦਿਨ ਪਹਿਲਾਂ, ਅਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਕਰਕੇ ਤੁਹਾਡਾ ਵੀ ਮੁੰਡਾ ਉੱਧਰ ਇੱਦਾਂ ਹੋ ਗਿਆ ਵਾ, ਅਤੇ ਅਸੀਂ ਨਹੀਂ ਯਕੀਨ ਕੀਤਾ ਜੀ, ਸਾਨੂੰ ਵੀ ਇੱਦਾਂ ਨਹੀਂ ਪਤਾ ਲੱਗਾ ਗਾ। ਬਾਅਦ 'ਚ ਉਹਦੇ ਨਾਲ ਜਿਹੜੇ ਮੁੰਡੇ ਆ ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਸੱਚੀ ਇਹ ਗੱਲ ਇੱਦਾਂ ਹੋ ਗਈ ਆ, ਇੱਦਾਂ ਸਾਨੂੰ ਪਤਾ ਲੱਗਿਆ ਜੀ। ਫਿਰ ਅਸੀਂ ਸਾਰੇ ਪੁੱਛ ਪੜਤਾਲ ਕੀਤੀ ਅਤੇ ਫਿਰ ਹਜੇ ਵੀ ਸਾਨੂੰ ਤਾਂ ਨਹੀਂ ਹਜੇ ਵੀ ਯਕੀਨ ਆਉਂਦਾ, ਜਿੰਨਾ ਟਾਈਮ ਸਾਡੇ ਮੁੰਡੇ ਦੀ ਡੈੱਡ ਬੋਡੀ ਨਹੀਂ ਆਉਂਦੀ ਜੀ, ਉਹਨਾਂ ਟਾਈਮ ਸਾਨੂੰ ਨਹੀਂ ਯਕੀਨ ਹੁੰਦਾ ਪਿਆ ਜੀ।
ਤੇ ਕਦੋਂ ਗਿਆ, ਕਦੋਂ ਸੀ ਇਹ Georgia?
Georgia ਜੀ ਇਹ ਗਿਆ ਹੈ ਆਹ ਨੌਵੇਂ ਮਹੀਨੇ 'ਚ ਗਿਆ ਹੈ ਜੀ। ਉਹਨੂੰ ਉੱਥੇ ਗਏ ਨੂੰ ਦੋ ਤਿੰਨ ਮਹੀਨੇ ਹੀ ਹੋਏ ਸੀਗੇ ਹਜੇ। ਪਹਿਲਾਂ ਦੁਬਈ 'ਚ ਰਹਿੰਦਾ ਸੀਗਾ ਉਹ, ਦੋ ਮਹੀਨੇ ਦੀ ਛੁੱਟੀ ਕੱਟ ਕੇ ਇੱਥੋਂ ਫਰਵਰੀ 'ਚੋਂ ਗਿਆ ਸੀਗਾ, ਫਿਰ ਉੱਥੇ ਤਿੰਨ ਮਹੀਨੇ ਲਾ ਕੇ ਅਤੇ ਫਿਰ ਇਹ ਉੱਥੇ ਬਾਅਦ 'ਚ Georgia ਗਿਆ ਸੀਗਾ ਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇੱਥੇ?
ਪਰਿਵਾਰ 'ਚ ਉਹਨਾਂ ਦੀ ਮੰਮੀ ਦੀ ਵੀ ਡੈਥ ਹੋਈ ਹੈ ਜੀ, ਪੰਜ ਛੇ ਸਾਲ ਹੋ ਗਏ ਉਹਨਾਂ ਨੂੰ ਵੀ। ਅਤੇ ਉਹਨਾਂ ਦਾ ਵੱਡਾ ਮੁੰਡਾ ਹੈ ਜੀ ਜਿਹੜਾ, ਉਹ ਉੱਥੇ ਆਪਦੇ ਸਹੁਰਿਆਂ 'ਤੇ ਹੀ ਰਹਿੰਦਾ। ਅਤੇ ਗਗਨਦੀਪ ਤੋਂ ਇੱਕ ਛੋਟਾ ਸੀ ਜੋ ਮੈਂਟਲੀ ਅਪਸੈਟ ਸੀ, ਉਹਦੀ ਵੀ ਡੈਥ ਹੋ ਗਈ ਸੀਗੀ ਇੱਕ ਐਕਸੀਡੈਂਟ ਦੇ ਵਿੱਚ। ਅਤੇ ਉਹਨਾਂ ਦੇ ਪਿਤਾ ਜੀ ਹੈ ਜੀ ਇਕੱਲੇ ਬਸ, ਹੋਰ ਤਾਂ ਕੋਈ ਨਹੀਂ ਗਾ ਜੀ।
ਕਿਵੇਂ ਕੰਮ ਕੀ ਕਰਦੇ ਨੇ ਪਿਤਾ ਜੀ?
ਉਹ ਤਾਂ ਜੀ ਦਿਹਾੜੀ ਦਿਹੂੜੀ ਦਾ ਹੀ ਕਰਦੇ ਆ ਜੀ, ਹੋਰ ਤਾਂ ਕੁਛ ਨਹੀਂ।
ਰੋਟੀ ਕਮਾਉਣ ਗਿਆ ਸੀਗਾ?
ਹਾਂਜੀ, ਉੱਥੇ ਰੋਟੀ ਕਮਾਉਣੀ ਗਿਆ ਸੀ ਜੀ, ਉਹਦੇ ਪਿਤਾ ਜੀ ਨੇ ਪੈਸੇ ਪੂਸੇ ਚੱਕ ਕੇ ਭੇਜਿਆ ਸੀ ਉਹਨੂੰ ਜੀ, ਦੋ ਤਿੰਨ ਲੱਖ ਰੁਪਈਆ ਕਰਜ਼ੇ 'ਤੇ ਲੈ ਕੇ ਭੇਜਿਆ ਸੀਗਾ ਜੀ।
ਕਰਜ਼ਾ ਉਤਰ ਗਿਆ ਕਿ ਹਲੇ ਨਹੀਂ?
ਨਹੀਂ ਜੀ, ਹਜੇ ਤਾਂ ਉਹਨੂੰ ਗਏ ਨੂੰ ਹੀ ਤਿੰਨ ਮਹੀਨੇ ਹੋ ਗਏ ਸੀ ਜੀ। ਪੈਸਾ ਪੂਸਾ ਵੀ ਉਹਨੇ ਤਾਂ ਕੋਈ ਵੀ ਨਹੀਂ ਸੀ ਘਰੇ ਪਾਇਆ, ਗਾਂਹ ਦੀ ਗਾਂਹ ਇੱਦਾਂ ਹੀ ਹਜੇ ਆਪਦਾ ਬਣਾਈ ਜਾਂਦਾ ਸੀਗਾ ਜੀ ਉਹ। ਕਰਜ਼ਾ ਤਾਂ ਹਜੇ ਉਤਰਿਆ ਨਹੀਂ ਜੀ।
ਹੁਣ ਕੀ ਮੰਗ ਕਰਦਾ?
ਹੁਣ ਇਹੀ ਮੰਗ ਕਰਦੇ ਵੀ ਇੱਕ ਤਾਂ ਜੀ ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਭੇਜੀ ਜਾਵੇ, ਦੂਜਾ ਉਹਦੇ ਜੀ ਪਿਤਾ ਜੀ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ।
ਕਿੰਨੀ ਉਮਰ ਕਿੰਨੀ ਸੀ ਇਹਦੀ?
ਚੌਵੀ ਸਾਲ ਉਮਰ ਸੀ ਜੀ ਉਹਦੀ।
ਸ਼ਾਦੀ ਹੋਈ ਸੀ ਕਿ ਨਹੀਂ?
ਨਹੀਂ ਜੀ, ਕੁਆਰਾ ਹੀ ਸੀ ਹਜੇ।
ਉਹ ਉੱਥੇ ਸੀਗਾ ਜੀ ਜਿੱਥੇ ਆਹ ਹਾਦਸਾ ਹੋਇਆ ਜੀ। ਉੱਥੇ ਹਾਦਸੇ ਦੇ ਵਿੱਚ ਆਹ ਗੱਲ ਹੋਈ ਹੈ ਜੀ ਮੌਤ ਇਹਦੀ।
ਕਦੋਂ ਗਿਆ ਸੀਗਾ ਇਹ?
ਇਹ ਚਾਰ ਕੁ ਮਹੀਨੇ ਹੋ ਗਏ ਜੀ ਗਏ ਨੂੰ।
Georgia ਗਏ ਨੂੰ ਚਾਰ ਮਹੀਨੇ ਹੋਏ।
ਹਾਂਜੀ।
ਉਦੋਂ ਪਹਿਲਾਂ ਕਿੱਥੇ ਗਿਆ ਸੀ?
ਉਦੋਂ ਪਹਿਲਾਂ ਦੁਬਈ ਸੀਗਾ ਜੀ, ਦੋ ਕੁ ਸਾਲ ਉੱਥੇ ਲਾਏ ਸੀਗੇ ਜੀ।
ਕਿਵੇਂ ਰੋਟੀ ਕਮਾਉਣ ਗਿਆ ਸੀਗਾ?
ਹਾਂਜੀ ਹਾਂਜੀ, ਮਿਹਨਤ ਹੀ ਕਰਨ ਗਿਆ ਸੀਗਾ ਜੀ।
ਤੇ ਕਿਵੇਂ ਪਤਾ ਲੱਗਾ ਹੁਣ ਕੀ ਹਾਦਸਾ ਹੋਇਆ ਉੱਥੇ?
ਉੱਥੇ ਆਏਂ ਆ ਜੀ ਬਸ, ਕੋਈ ਕਹਿੰਦਾ ਜੀ ਗੈਸ ਨਾਲ ਮੌਤ ਹੋਈ ਆ ਜੀ, ਐਂ ਬਸ ਆਹੀ ਕੁਝ ਦੱਸਿਆ ਜੀ।
ਪਰਿਵਾਰ 'ਚ ਕੌਣ ਕੌਣ ਆ ਉਹਦੇ, ਹੋਰ ਕੌਣ ਰਹਿ ਗਿਆ?
ਕੀ ਮੰਗ
ਪਰਿਵਾਰ 'ਚ ਤਾਂ ਤਕਰੀਬਨ ਕੋਈ ਨਹੀਂ ਜੀ, ਮੈਂ ਹੀ ਰਹਿ ਗਿਆ ਇਕੱਲਾ ਜੀ।
ਕੀ ਮੰਗ ਕੀ ਕਰਦਾ ਹਾਂ ਸਰਕਾਰ ਤੋਂ? ਕੀ
ਬਸ ਗਰੀਬ ਬੰਦੇ ਆ ਜੀ, ਸਹਾਇਤਾ ਕੀਤੀ ਜਾਵੇ ਸਾਡੀ, ਸਾਡੇ ਬੇਟੇ ਦੀ ਬਸ ਬਾਡੀ ਆਉਣੀ ਚਾਹੀਦੀ ਹੈ ਜੀ।
ਤੁਹਾਡੇ ਬਹੂ ਨੇ ਦੱਸਿਆ ਕੋਈ ਕਰਜ਼ਾ ਵਗੈਰਾ ਵੀ ਲਿੱਤਾ ਸੀ ਤੁਸੀਂ?
ਹਾਂਜੀ, ਕਰਜ਼ਾ ਲੈ ਕੇ ਭੇਜਿਆ ਸੀਗਾ ਜੀ।
ਕਿੰਨਾ ਕਰਜ਼ਾ ਸੀ?
ਚਾਰ ਪੰਜ ਲੱਖ ਰੁਪਈਆ ਲੱਗ ਗਿਆ ਸੀਗਾ ਜੀ।
ਬੇਹੱਦ ਦੁਰਘ ਜਿਹੜੀ ਮਾੜੀ ਘਟਨਾ ਹੋਈ ਹੈ ਜੀ। ਸਾਡੇ ਪਿੰਡ ਦਾ ਇੱਕ ਹੋਣਹਾਰ ਨੌਜਵਾਨ ਜਿਹੜਾ Georgia ਦੇ ਵਿੱਚ ਮਿਹਨਤ ਕਰਨ ਵਾਸਤੇ ਗਿਆ ਸੀਗਾ ਔਰ ਜਿਹੜਾ ਪਿੱਛੇ ਇੱਕ ਦੋ ਦਿਨ ਪਹਿਲਾਂ ਦੁਰਘਟਨਾ ਹੋਈ ਹੈ, ਉਸ ਦੇ ਵਿੱਚ ਸਾਨੂੰ ਉਸ ਦੀ ਮੌਤ ਹੋਣ ਦੀ ਖਬਰ ਮਿਲੀ ਹੈ। ਪਰਿਵਾਰ ਨਾਲ ਅੱਜ ਦੁੱਖ ਸਾਂਝਾ ਕਰਨ ਪਹੁੰਚੇ ਹਾਂ ਔਰ ਬੇਹੱਦ ਗਰੀਬ ਪਰਿਵਾਰ ਆ ਔਰ ਚਾਰ ਪੰਜ ਲੱਖ ਰੁਪਏ ਦਾ ਤਕਰੀਬਨ ਕਰਜ਼ਾ ਲੈ ਕੇ ਬੱਚੇ ਨੂੰ ਬਾਹਰ ਭੇਜਿਆ ਸੀਗਾ ਕਿ ਬੱਚਾ ਜਿਹੜਾ ਹੈ ਪਰਿਵਾਰ ਦਾ ਨਾਮ ਰੌਸ਼ਨ ਕਰੂਗਾ ਔਰ ਜਿਹੜਾ ਕੋਈ ਚਲੋ ਕਰਜ਼ਾ ਲੈ ਕੇ ਭੇਜਿਆ, ਮਿਹਨਤ ਮਜ਼ਦੂਰੀ ਕਰਕੇ ਉਹ ਕਰਜ਼ੇ ਤੋਂ ਮੁਕਤ ਹੋ ਜਾਊਗਾ। ਪਰ ਕੁਦਰਤ ਨੂੰ ਕੁਛ ਹੋਰ ਮਨਜ਼ੂਰ ਸੀਗਾ ਔਰ ਕੱਲ੍ਹ ਇਹਦੀ ਜਾਣਕਾਰੀ ਆ ਗਈ ਸੀਗੀ ਕਿ ਬੱਚਾ ਜਿਹੜਾ ਹੈ ਗਗਨਦੀਪ ਆ, ਉਹ ਕਿਸੇ ਹਾਦਸੇ ਦੇ ਵਿੱਚ ਇਸ ਦੁਨੀਆ ਤੋਂ ਅਲ- ਅਲਵਿਦਾ ਆ ਗਿਆ।
ਕਦੋਂ ਗਿਆ ਸੀ, ਕੁਛ ਪਤਾ ਸੀ ਤੁਹਾਨੂੰ?
ਤਕਰੀਬਨ ਚਾਰ ਕੁ ਮਹੀਨੇ ਹੋਏ ਆ ਜੀ ਇੱਥੇ Georgia ਗਏ ਨੂੰ। ਪਹਿਲਾਂ ਵੀ ਉਹ ਵਿਦੇਸ਼ ਦੇ ਵਿੱਚ ਸੀਗਾ, ਦੁਬਈ ਵਗੈਰਾ 'ਚ ਗਿਆ ਸੀਗਾ ਔਰ ਹੁਣ Georgia ਗਏ ਨੂੰ ਤਕਰੀਬਨ ਚਾਰ ਕੁ ਮਹੀਨੇ ਹੋਏ ਆ।
ਘਰ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ, ਘਰ ਦੇ ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇੱਕ ਕਮਰਾ ਔਰ ਉਹ ਵੀ ਡਿੱਗਣ ਵਾਲਾ, ਇਕੱਲਾ ਬਾਪ ਹੀ ਰਹਿ ਗਿਆ। ਬੱਚੇ ਦੀ, ਗਗਨ ਦੀ ਮਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਔਰ ਹਾਲਾਤ ਜਿਹੜੇ ਆ ਉਹ ਬੇਹੱਦ ਤਰਸਯੋਗ ਆ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਜਿੱਥੇ ਵਿੱਤੀ ਮਦਦ ਕੀਤੀ ਜਾਵੇ, ਉੱਥੇ ਜਿਹੜੇ ਸਭ ਤੋਂ ਪਹਿਲਾਂ ਡੈੱਡ ਬੋਡੀ ਲਿਆਉਣ ਦੇ ਵਿੱਚ ਮਦਦ ਕਰ ਕੀਤੀ ਜਾਵੇ ਤਾਂ ਜੋ ਡੈੱਡ ਬੋਡੀ ਜਿਹੜੀ ਇੱਥੇ ਲਿਆਂਦੀ ਜਾ ਸਕੇ।
ਗਗਨਦੀਪ ਕੰਮ ਕੀ ਕਰਦਾ ਸੀ ਉੱਥੇ?
ਉੱਥੇ ਹੋਟਲ ਦੇ ਵਿੱਚ ਕੰਮ ਕਰਦਾ ਸੀਗਾ ਜੀ। ਜਿਹੜੇ ਹੋਟਲ ਦੇ ਵਿੱਚ ਖਬਰ ਮਿਲੀ ਹੈ ਕਿ ਉੱਥੇ ਜਿਹੜਾ ਹਾਦਸਾ ਹੋਇਆ, ਉਸੇ ਹੋਟਲ ਦੇ ਵਿੱਚ ਕੰਮ ਕਰਦਾ ਸੀ।
ਹਾਦਸੇ ਦਾ ਪਤਾ ਲੱਗਿਆ ਕੀ ਹੋਇਆ ਜੀ?
ਨਹੀਂ, ਹਜੇ ਕੋਈ ਇਨਫੋਰਮੇਸ਼ਨ ਆ ਨਹੀਂ ਰਹੀ ਕਿ ਸਿਰਫ ਇਹੀ ਆ ਰਹੀ ਹੈ ਵੀ ਕੋਈ ਕਹਿ ਦਿੰਦਾ ਜੀ ਗੈਸ ਚੜ੍ਹਨ ਨਾਲ ਹੋਈ ਹੈ, ਕੋਈ ਧੂੰਆਂ ਚੜ੍ਹਨ ਨਾਲ ਹੋਈ ਹੈ। ਹਜੇ ਕੋਈ ਕਲੈਰਿਟੀ ਨਹੀਂ ਉਹਦੀ। ਉਹ ਪ੍ਰਸ਼ਾਸਨ ਦੇ ਦਖਲ ਨਾਲ ਥੋੜ੍ਹਾ ਸੌਖਾ ਹੋ ਜਾਂਦਾ ਹੈ ਕਿ ਪਤਾ ਲੱਗ ਜਾਂ ਲੱਗ ਜੇ ਕੀ ਹੋਇਆ।